ਪੰਜਾਬੀ ਨੌਜਵਾਨ ਦੀ ਯੂਕਰੇਨ 'ਚ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ ਤੇ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਲੜਕੇ ਨੂੰ ਜਬਰੀ ਰੂਸੀ ਫੌਜ ਵਿੱਚ ਭਰਤੀ ਕੀਤਾ ਗਿਆ ਸੀ। ਫਤਿਹਗੜ੍ਹ ਚੂੜੀਆਂ ਰੋਡ ਤੇ ਪਾਮ ਵਿਹਾਰ ਦੇ ਰਹਿਣ ਵਾਲੇ ਤੇਜਪਾਲ ਸਿੰਘ ਦੀ ਯੂਕਰੇਨ 'ਚ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਪਾਮ ਵਿਹਾਰ ਦੇ ਰਹਿਣ ਵਾਲੇ ਤੇਜਪਾਲ ਸਿੰਘ ਦੀ ਯੂਕਰੇਨ 'ਚ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਉਸ ਨੂੰ ਜ਼ਬਰਦਸਤੀ ਰੂਸ ਦੀ ਫੌਜ ਵਿੱਚ ਭਰਤੀ ਕੀਤਾ ਗਿਆ ਸੀ ਤੇ ਫਿਰ ਜੰਗ ਦੇ ਮੈਦਾਨ ਵਿੱਚ ਛੱਡ ਦਿੱਤਾ ਗਿਆ, ਜਿੱਥੇ ਉਸ ਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ ਹੈ। ਪਰਿਵਾਰ ਨੂੰ ਆਪਣੇ ਲੜਕੇ ਦੀ ਮੌਤ ਦਾ ਪਤਾ ਅਠਵੰਜਾ ਦਿਨਾਂ ਬਾਅਦ ਰਿਸ਼ਤੇਦਾਰਾਂ ਤੋਂ ਲੱਗਿਆ। ਪੀੜਤ ਪਰਿਵਾਰ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਤੇਜਪਾਲ ਸਿੰਘ ਦੀ ਲਾਸ਼ ਨੂੰ ਰਸ਼ੀਆ ਤੋਂ ਜਲਦ ਤੋਂ ਜਲਦ ਭਾਰਤ ਲਿਆ ਕੇ ਪਰਿਵਾਰ ਨੂੰ ਸੌਂਪੀ ਜਾਵੇ। ਮ੍ਰਿਤਕ ਦੀ ਪਤਨੀ ਪਰਵਿੰਦਰ ਕੌਰ ਨੇ ਦੱਸਿਆ ਕਿ ਤੇਜਪਾਲ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਫੌਜੀ ਟ੍ਰੇਨਿੰਗ ਨਹੀਂ ਸੀ ਲਈ, ਫਿਰ ਇਹਨਾਂ ਹਾਲਾਤਾਂ ਵਿੱਚ ਕਿਸੇ ਵੀ ਦੇਸ਼ ਦੀ ਸਰਕਾਰ ਉਸਦੇ ਪਤੀ ਨੂੰ ਜੰਗ ਵਿੱਚ ਕਿਵੇਂ ਧੱਕ ਸਕਦੀ ਹੈ। ਉਹਨਾਂ ਦੱਸਿਆ ਕਿ ਵੀਹ ਦਸੰਬਰ ਨੂੰ ਤੇਜਪਾਲ ਸਿੰਘ ਟੂਰਿਸਟ ਵੀਜ਼ੇ ਤੇ ਭਾਰਤ ਤੋਂ ਥਾਈਲੈਂਡ ਗਿਆ ਸੀ। ਉੱਥੇ ਹੀ ਉਹ ਆਪਣੇ ਦੋਸਤਾਂ ਦੇ ਨਾਲ ਬਾਰਾਂ ਜਨਵਰੀ ਨੂੰ ਕਿਸੇ ਤਰ੍ਹਾਂ ਰਸ਼ੀਆ ਦੇ ਮਾਸਕੋ ਸ਼ਹਿਰ ਦੇ ਵਿੱਚ ਪਹੁੰਚ ਗਿਆ, ਜਿੱਥੇ ਉਸ ਨੂੰ ਕੋਈ ਕੰਮ ਨਾ ਮਿਲਿਆ ਤਾਂ ਕੁਝ ਦੋਸਤਾਂ ਨੇ ਉਸ ਨੂੰ ਫੌਜ ਵਿੱਚ ਭਰਤੀ ਹੋਣ ਦੀ ਸਲਾਹ ਦਿੱਤੀ। ਪਰਿਵਾਰ ਕਿਸੇ ਵੀ ਕੀਮਤ ਤੇ ਤੇਜਪਾਲ ਸਿੰਘ ਨੂੰ ਵਿਦੇਸ਼ ਨਹੀਂ ਸੀ ਜਾਣ ਦੇਣਾ ਚਾਹੁੰਦਾ, ਪਰ ਤੇਜਪਾਲ ਇਸ ਗੱਲ ਤੇ ਜਿੱਦ ਕਰ ਰਿਹਾ ਸੀ ਕਿ ਉਹ ਇੱਕ ਵਾਰ ਵਿਦੇਸ਼ ਜਾਣਾ ਚਾਹੁੰਦਾ ਤੇ ਜਲਦੀ ਉਹ ਵਾਪਸ ਆ ਜਾਵੇਗਾ।
हाँ जी सर, आपका नाम?
मेरा नाम सविंदर सिंह है।
सविंदर जी, जो लड़का जिसकी डेथ हुई है यूक्रेन पे, कब गया था, क्या नाम है और अ, आपको कैसे पता चला?
ਸਰ, ਮੈਂ ਹਮਾਰਾ ਜੋ ਗਿਆ ਇੱਥੋਂ ਬਾਰਾਂ ਜਨਵਰੀ ਨੂੰ ਗਿਆ।
हम्म।
ਬਾਰਾਂ ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਅ, ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ।
हम्म।
ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ, ਅਤੇ ਤਿੰਨ ਬਾਰਾਂ ਮਾਰ ਬਾਰਾਂ ਮਾਰਚ ਨੂੰ ਉਹਦੀ ਡੈਥ ਹੋਈ ਆ। ਬਾਰਾਂ ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ ਅਤੇ ਫਿਰ ਸਾਨੂੰ ਨੌ ਮਾਰਚ ਨੌ ਨੌਵੀਂ ਨੌ ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ ਦਸ ਵਜੇ।
हम्म। हम्म।
ਹਾਂਜੀ।
उसके पीछे कौन कौन है?
ਪਿੱਛੇ ਉਸਕੇ ਇੱਕ ਵਾਈਫ ਹੈ, ਦੋ ਬੇਟੇ ਆ, ਇੱਕ ਇੱਕ ਬੇਟਾ, ਇੱਕ ਬੇਟੀ ਆ ਔਰ ਮਾਤਾ ਪਿਤਾ ਹੈ।
सर, आप उसके क्या लगते हैं?
ਮੈਂ ਚਾਚਾ ਜੀ ਹਾਂ। ਨਹੀਂ, ਡੈੱਡ ਬੋਡੀ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਸੀ। ਵੈਸੇ ਉਹਨੂੰ ਮੇਲ ਪਾਈ ਹੈ ਏਜੰਸੀ ਨੂੰ, ਪਰ ਉਹਨਾਂ ਨੇ ਸਾਨੂੰ ਕੋਈ ਰਿਪਲਾਈ, ਐਮਬੈਸੀ ਨੂੰ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
तो भारत सरकार से कोई आपकी बातचीत हुई इसके बारे में तक?
ਨਹੀਂ, ਭਾਰਤ ਸਰਕਾਰ ਸਾਡੀ ਕੋਈ ਬਾਤਚੀਤ ਨਹੀਂ ਅਜੇ ਨਹੀਂ ਹੋਈ। ਅਸੀਂ ਹੁਣ ਇਹੀ ਮੰਗ ਮੰਗਦੇ ਹਾਂ ਕਿ ਸਾਡੇ ਬੱਚਿਆਂ ਦੀ ਵਾਈਫ ਦੀ ਅਤੇ ਉਹਨਾਂ ਦੀ ਅਤੇ ਬੱਚਿਆਂ ਦੀ ਅਤੇ ਦੇਖਭਾਲ ਕੀਤੀ ਜਾਵੇ। ਉਹਨਾਂ ਨੂੰ ਜਿਹੜੇ ਉਹਨਾਂ ਦੇ ਜੋ ਬਣਦਾ ਹੱਕ ਉਹਨਾਂ ਨੂੰ ਮਿਲ ਮਿਲਣਾ ਚਾਹੀਦਾ ਵਾ, ਪੰਜਾਬ ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ।
ठीक।
ਪੰਜਾਬ ਸਰਕਾਰ ਵੱਲੋਂ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਵਾਈਫ ਨੂੰ ਜੋ ਹੈ ਉਹ ਪੰਜਾਬ ਸਰਕਾਰ ਦਾ ਹੱਕ ਮਿਲਣਾ ਚਾਹੀਦਾ।
ठीक।
चाचा ही लगते हैं हम तो, भतीजा है हमारा।
हम्म।
और डेथ तो उधर ही हुई है जो भी हुआ है। हमारे को तो पता ही तीन महीने के बाद चला है। उस टाइम उसने फ़ोन बंद कर दिया।
हम्म
फ़ोन बोला बॉर्डर जा रहे हैं, हमारा फ़ोन जमा हो गया तो वापस आएंगे तभी फ़ोन हो पाएगा, हमारा नेट नुट कोई नहीं, कंटेक्ट नहीं हो पाएगा, वापस आएंगे।
हम्म
उधर ही बाद में कहीं डेथ हो गई, हमारा फ़ोन फान आना बंद हो गया इधर।
कि, अ, उसको क्या ज़बरदस्ती अ, रूस की आर्मी में शामिल किया गया था? कोई आपकी बात हुई है कैसे?
इधर से तो गया, उधर ही गया, कैसे भर्ती हुआ वो भी मेरे को तो पता नहीं, मैं तो दूर से है, घर वालों को इन्हें को ज़्यादा पता है बाकी।
मेरा नाम परमिंदर कौर है।
हम्म
हाँ जी, मेरे हस्बैंड बीस बीस दिसंबर को जहाँ
हम्म
थाईलैंड गए थे वो।
हम्म
ਫਰੇਮ ਚੈੱਕ ਕਰੋ, ਫਰੇਮ ਉਹ ਹੈਗੇ ਦੋ।
हम्म
उसके बाद वो बारह फर जनवरी को रशिया गए थे, मॉस्को।
ਉਹ ਕਹਿੰਦਾ ਆਫਲਾਈਨ ਹੈਗਾ।
हम्म तो अ,
हाँ जी।
ਇਹਨੂੰ ਔਨ ਕਰੇਗਾ।
रशिया में अ, अ, आप ज़बरदस्ती उनको भर्ती किया गया था? कैसे हुआ था सब कुछ? बात हुई आपकी?
हाँ जी, ਇਹਨਾਂ ਦੇ ਕੁਛ ਫਰੈਂਡ ਸੀ।
ਨੈਟ ਨਹੀਂ ਆ ਰਿਹਾ ਕਹਿੰਦੇ।
हम्म
कुछ फ्रेंड सी, उन्होंने ही मतलब इनको फोर्स किया था कि चलो आप भी आ जाओ। तो उनके कहने पे ये मतलब वहाँ पे गए थे। ये टूरिस्ट वीज़े पे ही गए थे, अपना ही मतलब टिकट लेके और वीज़ा लेके।
परिवार ने कितनी मुश- मुश्किलों से इनको भेजा था और क्या क्या सोचा था, कितनी आशाएं थी?
तो मैम
परिवार फैमिली नहीं सी ये चीज़ ली, मतलब हमारी फैमिली थी ना जो, वो नहीं एग्री करती थी, हम बाहर नहीं भेजना इन्होंने। लेकिन ये ज़बरदस्ती इनको बोल के गए कि हम जाना ही जाना है।
हम्म
तो मैम आखिरी आपसे क्या बात हुई थी उनकी जो?
हाँ जी। लास्ट कन्वर्सेशन मेरी उनसे हुई है थ्री मार्च को, उसके बाद मेरी बात नहीं हुई।
तो अब मैम क्या मांग करते हैं आप सरकार से? अभी तक पता नहीं लगता उनकी बॉडी कहाँ है, क्या मांग करोगे?
हाँ जी, मैं इंडियन गवर्नमेंट से यही मांग कर रही हूँ कि अगर उनकी डेड बॉडी है तो हमारे तक
Frame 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 check ਕਰ ਲਓ, ਫਰੇਮ ਚੈੱਕ।
भेजी जाए।
हम्म ठीक।
ठीक।